ਇਸ ਲਈ 19 ਤਰੀਕ ਨੂੰ ਕਿਸਾਨਾਂ ਦੇ ਉੱਤੇ ਜੋ ਜ਼ੁਲਮ ਕੀਤਾ ਇਹ ਰਹਿਦੀ ਦੁਨੀਆ ਤੱਕ ਯਾਦ ਕੀਤਾ ਜਾਊਗਾ ਕਦੇ ਵੀ ਕਦੇ ਇਹੋ ਜਿਹਾ ਕਿਸੇ ਮੁੱਖ ਮੰਤਰੀ ਨੇ ਨਹੀਂ ਕੀਤਾ ਮੀਟਿੰਗ ਦੇ ਗਏ ਕਿਸਾਨਾਂ ਨੂੰ ਗਿਰਫਦਾਰ ਕਰਕੇ ਉਹਨਾਂ ਦੇ ਬੜੇ ਹੋਏ ਸੜਕ ਤੇ ਘਰ ੱਲੇ ਟਾਏ ਨਹੀਂ ਲਵੇ ਖੜ ਕੇ ਜ਼ਿੰਮੇਵਾਰੀ ਨਾਲ ਉਹ ਘਰਾਂ ਨੂੰ ਲਟਾਇਆ ਗਿਆ ਬਹੁਤ ਵੱਡਾ ਕਲੰਕ ਇਤਿਹਾਸ ਦੇ ਅੰਦਰ ਇੱਥੇ ਦੀ ਸਰਕਾਰ ਤੇ ਤੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਲੱਗਿਆ ਇਹ ਆਉਣ ਵਾਲੀਆਂ ਪੀੜੀਆਂ ਜਦੋਂ ਇਹ ਗੱਲ ਜਾਣ ਕਰਿਆ ਕਰਨ ਗਿਆ ਉਦੋਂ ਇਹ ਗੱਲ ਜ਼ਰੂਰ ਯਾਦ ਆਇਆ ਕਰੂਗੀ ਵੀ ਮੋਰਚਾ ਉਜਾੜ ਕੇ ਉਹਨੂੰ ਲੁੱਟਿਆ ਵੀ ਗਿਆ ਸਰਕਾਰਾਂ ਗਿਰਪਦਾਰੀਆਂ ਪਉਂਦੀਆਂ ਕਦੇ ਲੁੱਟ ਨਹੀਂ ਕਰਦੀਆਂ ਅੱਜ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ ਤੇ ਪੰਜਾਬ ਦੀ ਸਰਕਾਰ ਦਾ ਅੱਡੀ ਚੋਟੀ ਦਾ ਜੋਰ ਲੱਗਿਆ ਹੋਇਆ ਹੈ ਪੰਜਾਬ ਨੂੰ ਲਟਾਉਣ ਵਾਸਤੇ ਦੂਜੇ ਪਾਸੇ ਇੱਥੇ ਦਾ ਲੋਕ ਮੰਤਰੀ ਡਰਾਮੇਵਾਜੀ ਕਰ ਰਿਹਾ ਚੰਦ ਘਰ ਟਾ ਕੇ ਜੀਵੈ ਨੂੰ ਖੂਕ ਮਾਰ ਕੇ ਜੰਗਲ ਦੀ ਅੱਗ ਬੁਝਾਉਣ ਦੀਆਂ ਕੱਲਾ ਕਰ ਰਿਹਾ ਕਹਿੰਦਾ ਮੈਂ ਨਸ਼ੇ ਦੀ ਬੱਤੀ ਮਹਿਮਤ ਹੋਰੀ ਹੋਈ ਹੈ ਜ਼ੀਰੇ ਉੱਤੇ ਪੰਜਾਬ ਦੀ ਪੁਲਿਸ ਨੂੰ ਖੁੱਲ੍ਹੀ ਛੁੱਟੀਆਂ ਜਾ ਕੇ ਜਿੰਦਾ ਮਰਜੀ ਮਕਾਨ ਢਾ ਦਿਓ ਕੋਈ ਨਹੀਂ ਰੋਕੂਗਾ ਪਰ ਖਿਆਲ ਕਰਨ ਵਾਲੀ ਗੱਲ ਆ ਪੰਜਾਬ ਦੇ ਲੋਕੋ ਇੱਕ ਇੰਡੀ ਵੱਡੀ ਕਿਤਾਬ ਪਾਰਟੀ ਕਿਸਾਨ ਜੰਮਾ ਇਕੱਠਾ ਗਾਹਰੇ ਮੁੱਖ ਮੰਤਰੀ ਦੇ ਟੇਬਲ ਤੇ ਰੱਖੀ ਤੇ ਪੁੱਛਿਆ ਗਿਆ ਵੀ ਆ ਕਿਤਾਬ ਦੇ ਵਿੱਚ ਸਦਾਕਰਾਂ ਦੇ ਨਾਮ ਹੈ ਤਸੋਂ ਤੁਸੀਂ ਕਿਹਦੇ ਉੱਤੇ ਪਰਚਾ ਦਿੱਤਾ ਜਵਾਬ ਸੀਗਾ ਕਹਿੰਦਾ 25000 ਬੰਦੇ ਤੇ ਪਰਚਾ ਦੇ ਦਿੱਤਾ ਪ੍ਰਧਾਨ ਜੀ ਨੇ ਪੁੱਛਿਆ ਵੀ ਉਹ 25000 ਦੀ ਗੱਲ ਨਹੀਂ ਕਰਦੇ ਛੇੜਾ ਇੱਕ ਇਹਦਾ ਨੌਜਵਾਨ ਨਸ਼ੇ ਕਾਰਨ ਬਿਮਾਰ ਹੋ ਚੁੱਕਿਆ ਉਹਨੂੰ ਇਲਾਜ ਦੀ ਲੋੜ ਸੀ ਤੁਸੀਂ ਛੇੜਾ ਵਿੱਚ ਡੱਕ ਦਿੱਤਾ ਅਸੀਂ ਇਹ ਸਰਕਾਰਾਂ ਦੀ ਗੱਲ ਕਰਦੇ ਆ ਉੱਥੇ ਚਾਹੁੰਦੇ ਆ ਜਿਸ ਤਰ੍ਹਾਂ ਦਿੱਤਾ ਈਆਂ ਸਰਕਾਰਾਂ ਤੇ ਕਦੋਂ ਪਰਚੇ ਹੋਣਗੇ ਤੇ ਕਦੋਂ ਨਾਲੇ ਕਰਟ ਹੈ ਗਾਣਗੇ ਨਹੀਂ ਮੁੱਖ ਮੰਤਰੀ ਸਾਹਿਬ ਕਹਿੰਨਾ ਤੇ ਗੋਮੇ ਬਿਓ ਸੁਲਾਕਰਾਂ ਦੇ ਘਰਾਂ ਨੂੰ ਤੇਰੀ ਝੇਸੀ ਨਹੀਂ ਮਸੀਰ ਵਰਜੇ ਜਦ ਤੇਰਾ ਪੁਰਸ ਪ੍ਰਸ਼ਾਸਨ ਉਹਨਾਂ ਦੇ ਘਰ ਤੱਕ ਵਰਜੇ ਕਿਉਂ ਪੱਟਾ ਤਾਣਾ ਵਾਣਾ ਜਿਹੜਾ ਤੇਥੋਂ ਛੋਰਾ ਵਾਰਾ ਉਹ ਨਸ਼ੇ ਦਾ ਕੰਮ ਕਰ ਰਹੇ ਪੰਜਾਬ ਦੇ ਅੰਦਰ ਅੱਜ ਪੰਜਾਬ ਦੀ ਨੌਜਵਾਨੀ ਨੂੰ ਮਾਰ ਕੇ ਤੁਸੀਂ ਇੱਥੇ ਰਾਜ ਕਰਨਾ ਚਾਹੁੰਦੇ ਹੋ ਉਸ ਕੰਪਨੀਆਂ ਨੂੰ ਪੰਜਾਬ ਦੀਆਂ ਜ਼ਮੀਨਾਂ ਸਮਾਨ ਵਾਸਤੇ ਨਸ਼ੇ ਦਾ ਜਗਾ ਵੱਡਾ ਦਰਿਆ ਉਹ ਨਿੱਕੀ ਦੇ ਤਹਤ ਵਗ ਰਿਹਾ ਹੈ ਉਹ ਦਰਿਆ ਐਵੇਂ ਬੰਦ ਨਹੀਂ ਹੋਣਾ ਪੰਜਾਬ ਦੇ ਲੋਕੋ ਅੱਜੋ ਪੰਜਾਬ ਦੇ ਨੌਜਵਾਨ ਜਿਹੜੇ ਨੌਜਵਾਨਾਂ ਨੇ ਪੰਜਾਬ ਦੀ ਬਹਾਂਦਰ ਸਾਹਮਣੀ ਸੀ ਅੱਜ ਨਸ਼ੇ ਨਾਲ ਮਰ ਰਹੇ ਹੈ ਨਸ਼ੇ ਨਾਲ ਮਰ ਨਹੀਂ ਲੈ ਮਜਬੂਰ ਨੇ ਉਹ ਟਰੈਕਟਰ ਚੋਰੀ ਕਰ ਲਈ ਮਜਬੂਰ ਨੇ ਉਹ ਮੋਟਰਸਾਈਕਲ ਲੁੱਟ ਲਈ ਮਜਬੂਰ ਨੇ ਕਿਹ ਪੰਜਾਬ ਦੇ ਲੋਕੋ ਇਹ ਹਾਂ ਤਾਂ ਪਹਿਨਾ ਕਿੱਥੋਂ ਹੋਇਆ ਤੇ ਕਿਹਨੇ ਕਰਿਆ ਤੇ ਪਰਦੇ ਦੇ ਪਿੱਛੇ ਕੌਣ ਹੈ ਪਰਦੇ ਦੇ ਪਿੱਛੇ ਹਾਕਮਰ ਹਕਮਾ ਜਿਹੜੇ ਪੰਜਾਬ ਨੂੰ ਭਾਸਾ ਲੈ ਕੇ ਵੋਟਾਂ ਲੈ ਕੇ ਲੁੱਟ ਰਹੇ ਨੇ ਉਹ ਡਿਊਟੀ ਨਿਭਾ ਰਹੇ ਪੰਜਾਬ ਨੂੰ ਮ ਕਰਨ ਦੀ ਅੱਜ ਪੰਜਾਬ ਦੇ ਨੌਜਵਾਨਾਂ ਦੀਆਂ ਦਾਸਾਂ ਉਹ ਗੰਦੀਆਂ ਥਾਵਾਂ ਤੋਂ ਮਰਦੀਆਂ ਤੇ ਚੋਰਾਂ ਤੋਂ ਸਰੰਜ ਮਿਲਦੀਆਂ ਸਰੰਜ ਆ ਬੈਠੀਆਂ ਮਾਮਾ ਨੇ ਘਰ ਜਾਣ ਦਿੱਤੇ ਪੰਜਾਬ ਦੀ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਨਾਲ ਮਿਲ ਕੇ ਅੱਜ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਹਿਰ ਨਸ਼ਿਆਂ ਦਾ ਰਾਜ ਘਰ ਘਰ ਹੋ ਰਿਹਾ ਤੇ ਪਾਸੇ ਡਰਾਮਾ ਹੋ ਰਿਹਾ ਲੋਕਾਂ ਦੇ ਘਰ ਟੋਣ ਵਾਸਤੇ ਪੰਜਾਬ ਦੇ ਕਿਰਤ ਕਰਨ ਵਾਲੇ ਲੋਕ ਜਿੱਥੇ ਬੰਦੀਆਂ ਦੇ ਆਗੂ ਬੋਲੇ ਆ। ਇਹ ਪੰਜਾਬ ਦੇ ਲੋਕ ਜਿਹੜੇ ਘਟਾ ਟੋਂਦਾ ਨਾਮਾ ਕਰ ਰਹੇ। ਇਹ ਆਉਣ ਵਾਲੇ ਸਮੇਂ ਚ ਇਹ ਸਾਖੂਆਂ ਤੇ ਪਰਚੇ ਦੇ ਕੇ ਇਹਨਾਂ ਦੇ ਘਰ ਕੌਣ ਤੱਕ ਪੁੰਚਣਗੇ? ਇਹ ਜਸਵਾਲਾ ਨੇ ਕਰ ਨਹੀਂ ਤਾ ਰਹੇ। ਇਹ ਪੁੰਚਣਗੇ ਇੱਥੇ ਜਿਹੜੇ ਆ ਦੇਸ਼ ਦੀ ਲੜਾਈ ਲੜ ਰਹੇ ਆ। ਅੱਜ ਸਭ ਤੋਂ ਵੱਡੇ ਅਤਵਾਦੀ ਦੇਸ਼ ਦੇ ਕੌਣ ਹੈ? मज़दूर सौ मछा कान घर उन्हनि गिरफ़्तार कर ਉਹ ਕਰਤਦਾ ਜਿਹੜੇ ਕਰਨੇ ਸੀ ਉਹਨਾਂ ਨੂੰ ਛੋੜਿਆ ਦਿੱਤੀ ਹੋਇਆ ਤੇਸ ਮੁਟੰਦੀਆਂ ਅੱਜ ਅਮਰੀਕਾ ਵਰਗੇ ਦੇਸ਼ਾਂ ਦੀਆਂ ਕੰਪਨੀਆਂ ਇੱਕ ਦੇਸ਼ ਦੀ ਗਦਰ ਫੜ ਕੇ ਕਹਿ ਰਹੀਆਂ ਟੈਕਸ ਬੰਦ ਕਰੋ ਅਸੀਂ ਪੰਜਾਬ ਲੋਕਾਂ ਪੰਜਾਬ ਦੀ ਗੱਲ ਕਰਦਾ ਉਹ ਮੰਡੀਆਂ ਚੜਾਉ ਨੂੰ ਕਿਉਂ ਮੰਡੀ ਦਾ ਨਹੀਂ ਕੋਈ ਚੀਜ਼ ਨਹੀਂ ਰਹੀ ਇਹਨਾਂ ਮੰਡੀਆਂ ਜੜਦੀਆਂ ਇੱਥੇ ਦੇ ਬਾਜ਼ਾਰ ਚੜਦੇ ਆ ਇੱਥੇ ਦੇ ਬਾਜ਼ਾਰ ਚੜਕੇ ਆ ਬਸਤੇ ਸ਼ਹਿਰ ਚੜਕੇ ਇਹਨਾਂ ਨੇ ਲੈ ਕੇ ਜ਼ਮੀਨਾਂ ਵੱਡੇ ਬਾਜ਼ਾਰ ਆਪਣੇ ਬਣਾਏ ਹੋਏ ਆ ਬਾਰ ਮਾਰਟ ਵਰਗੀਆਂ ਕੰਪਨੀਆਂ ਕਾਰਖਾਨ ਵਰਗੀਆਂ ਕੰਪਨੀਆਂ ਇੱਥੇ ਦੇ ਉੱਤੇ ਕਬਜ਼ਾ ਕਰਕੇ ਤੁਹਾਡੀਆਂ ਜ਼ਮੀਨਾਂ ਸਾਹਮਣੀਆਂ ਜਦੋਂ ਤੁਹਾਡੇ ਕੋਲੇ ਜ਼ਮੀਨਾਂ ਨਾ ਰਹੀਆਂ ਨਿਗਾਹ ਮਾਰਿਓ ਇਕੱਲੇ ਬਹਿ ਕੇ ਸੋਚਿਓ ਤੇ ਹਰ ਦਾ ਕਹੇਗੀ ਹੋਊਗੀ ਇਹ ਕਹਿੰਦੇ 70% ਲੋਕ ਇਹ ਦੁਖਬੜੀ ਦਾ ਸ਼ਿਕਾਰ ਹੋ ਰੇ ਚੜੀ ਰਿਹਾ ਸਾਡੇ ਸਾਹਮਣੇ ਹੋ ਕੇ ਲੜਨਾ ਸੱਕਣਾ ਸਟੇਟ ਸੈਕਟਰੀ ਖੜਾ ਹੋ ਚੁੱਕਿਆ ਹੈ ਪੰਜਾਬ ਦਾ ਨੱਕੋ ਸਿੱਖਤ ਤੁਸੀਂ ਇੱਕ ਕਹੋਗੇ ਸਰਕਾਰਾਂ ਉਹਨਾਂ ਤੱਕ ਤਕੜੀਆਂ ਹੁੰਦੀਆਂ ਨੇ ਜੇ ਨਾ ਲੋਕ ਇਕੱਠੇ ਨਾ ਹੋਣ ਜਦੋਂ ਲੋਕ ਇਕੱਠੇ ਹੋ ਜਾਂਦੇ ਆ ਸਰਕਾਰਾਂ ਨੂੰ ਮਿੱਟੀ ਚ ਮਿਲਾ ਦਿੰਦੀ ਆ ਮਿੱਟੀ ਚ ਆਹ ਕੱਥੇ ਹੋ ਕੇ ਤਿਆਰੀ ਕਰੀਏ ਅੰਥਾ ਗੌਗਦਾਰਾਂ ਨੂੰ ਬਾਹਰ ਕਰੀਏ ਤੁਹਾਡੇ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਜੀ ਪ੍ਰਧਾਨ ਜੀ ਦਾ ਉਹਨਾਂ ਬੇਨਤੀ ਕਰਾਂ ਹਰਜੀਤ ਸਿੰਘ ਫਤੇਗੜ ਪਾਸੋਂ